ਅੱਜ ਨਿਹਾਲ ਸਿੰਘ ਵਾਲਾ ਦੇ ਕਾਕਾ ਸਵੀਟਸ ਹੋਟਲ ਦੇ ਵਿੱਚ ਕੰਜ਼ਿਊਮਰ ਰਾਈਟਸ ਆਰਗੇਨਾਈਜੇਸ਼ਨ ਦੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ C R O ਦੇ ਮੈਂਬਰਾਂ ਵੱਲੋਂ ਥਾਣਾ ਨਿਹਾਲ ਸਿੰਘ ਵਾਲਾ ਦੇ S H O Puran Singh ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਗਿਆ ਤੇ C R O ਦੇ ਮੈਂਬਰਾਂ ਨੇ ਉਹਨਾਂ ਨੂੰ ਬੁੱਕੇ ਦੇ ਕੇ ਸਵਾਗਤ ਕੀਤਾ। ਇਸ ਮੀਟਿੰਗ ਦੌਰਾਨ ਹਲਕੇ ਵਿੱਚ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਵਿਚਾਰ ਚਰਚਾ ਕੀਤੀ ਗਈ। ਇਸ ਮੀਟਿੰਗ ਵਿੱਚ C R O ਦੇ ਪ੍ਰਧਾਨ ਗੁਰਪ੍ਰੀਤ ਸਿੰਘ ਤੇ ਸੁਰਿੰਦਰ ਕੁਮਾਰ ਜੈਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਹਲਕੇ ਅੰਦਰ ਕਿਸੇ ਨੂੰ ਭ੍ਰਿਸ਼ਟਾਚਾਰ ਨਹੀਂ ਕਰਨ ਦਿੱਤਾ ਜਾਵੇਗਾ। S H O Puran Singh ਨੇ ਸੰਬੋਧਨ ਕਰਦਿਆਂ ਕਿਹਾ ਕਿ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ ਤੇ ਗਲਤ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਅਸੀਂ ਤੁਹਾਡਾ ਸਹਿਯੋਗ ਮੰਗਦੇ ਹਾਂ। ਇਸ ਮੀਟਿੰਗ ਦੌਰਾਨ C R O ਦੇ ਮੈਂਬਰ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਪੇਸ਼ ਆ ਕੈਮਰਾਮੈਨ ਗਗਨਦੀਪ ਦੇ ਨਾਲ ਜਗਵੀਰ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਗੁਰਪ੍ਰੀਤ ਜੀ, ਅ, ਨਿਹਾਲ ਸਿੰਘ ਵਾਲਾ ਤੋਂ C R O ਦੇ ਤੁਸੀਂ ਪ੍ਰਧਾਨ ਹੋ। ਅੱਜ ਦੀ ਮੇਨ ਜਿਹੜੀ ਮੀਟਿੰਗ ਕੀਤੀ ਗਈ ਹੈ, ਮੇਨ ਮੋਟਿਵ ਕੀ ਸੀ?
ਇਹਦਾ ਮੇਨ ਮੋਟਿਵ ਇਹ ਸੀ ਵੀ ਸਾਡੀ ਅੱਜ ਸਮੁੱਚੀ ਟੀਮ ਇੱਥੇ ਪਹੁੰਚੀ ਆ ਤੇ ਮੁੱਖ ਮੈਂ ਮਹਿਮਾਨ ਆਪਣੇ ਪੂਰਨ ਸਿੰਘ ਜੀ, S H O Puran Singh ji ਨੂੰ ਅਸੀਂ ਬੁਲਾਇਆ ਸੀ ਕੁਝ ਕੁ ਸ਼ਹਿਰ ਦੇ ਵਿਸ਼ਿਆਂ ਦੇ ਵਿੱਚ ਗੱਲ ਕਰਨ ਵਾਸਤੇ, ਵੀ ਜੋ ਵੀ ਸ਼ਹਿਰ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਨੇ। ਉਹਨਾਂ ਨੇ ਸਾਡੇ ਪਹਿਲੇ ਫੋਨ ਦੇ ਉੱਤੇ ਸਾਨੂੰ ਮੀਟਿੰਗ ਦੇਣ ਲਈ ਸਮਾਂ ਦਿੱਤਾ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਅੱਜ ਉਹਨਾਂ ਨੇ ਸਾਡੇ ਨਾਲ, ਸਮੁੱਚੀ ਟੀਮ ਨਾਲ ਕੋਈ ਵਿਚਾਰ ਵਟਾਂਦਰਾ ਕੀਤਾ, ਸਾਨੂੰ ਬਹੁਤ ਚੰਗਾ ਲੱਗਿਆ। ਉਹਨਾਂ ਨੇ ਸਾਡੇ ਨਾਲ ਇੱਕ, ਕਹਿੰਦੇ ਹੁੰਦੇ ਵੀ ਮੁਲਾਜ਼ਮ ਤੌਰ ਤੇ ਨਹੀਂ ਗੱਲਬਾਤ ਕੀਤੀ, ਇੱਕ ਪਰਿਵਾਰਕ ਤੌਰ ਤੇ ਇੱਕ ਭਰਾ ਬਣ ਕੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਬਹੁਤ ਵਧੀਆ ਲੱਗਿਆ। ਅ, ਤਕਰੀਬਨ ਸਾਡੇ ਨਾਲ ਪੰਜਾਹ ਤੋਂ ਪਲੱਸ ਹੀ ਮੈਂਬਰ ਜੁੜ ਚੁੱਕੇ ਨੇ, ਕਿਉਂਕਿ ਸਾਡਾ ਜਿਹੜਾ ਕੰਮ ਆ ਉਹਨੂੰ ਦੇਖ ਕੇ, ਕਿਉਂਕਿ ਸਾਡਾ ਜਿਹੜਾ ਕੰਮ ਆ, ਅਸੀਂ ਲੋਕਾਂ ਦੀ ਸੇਵਾ ਲਈ ਕੰਮ ਕਰ ਰਹੇ ਹਾਂ। ਕਿਸੇ ਗਰੀਬ ਦਾ ਕੋਈ ਕੋਈ ਗਲਤ ਕਰ ਰਿਹਾ, ਅਸੀਂ ਉਸ ਦੇ ਨਾਲ ਖੜ ਕੇ ਉਸ ਦਾ ਮਸਲਾ ਹੱਲ। ਬਾਕੀ ਸਾਡੇ ਜਿਹੜੇ ਅ, ਪੁਲਿਸ ਨਾਲ ਵੀ ਸਾਨੂੰ ਬਹੁਤ ਸਾਥ ਮਿਲ ਰਿਹਾ ਵੀ ਉਹ ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਹੋਣ ਦਿੰਦੇ, ਕਿ ਸਾਡੀ ਗੱਲ ਮੰਨਦੇ ਆ, ਸਾਡਾ ਫੋਨ ਤੇ ਗੱਲ ਹੁੰਦੀ ਹੈ, ਕਿਸੇ ਦੀ ਕੋਈ ਸਮੱਸਿਆ ਹੁੰਦੀ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਅ, ਮੇਰੇ ਵੀਰ ਸੁਰਿੰਦਰ ਜੀ ਤੁਹਾਨੂੰ ਇਹਦੇ ਬਾਰੇ ਥੋੜੀ ਜਾਣਕਾਰੀ ਦੇਣਗੇ।
ਸਭ ਤੋਂ ਪਹਿਲਾਂ ਮੈਂ ਆਪਣੀ J V S team ਦਾ ਬਹੁਤ ਧੰਨਵਾਦ ਕਰਦਾ ਹਾਂ, welcome ਕਰਦਾ ਜੋ ਇੱਥੇ ਆਪਦਾ ਅਨਮੋਲ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ। ਉਸ ਤੋਂ ਬਾਅਦ ਜੋ ਸਾਡੇ ਆਰਗੇਨਾਈਜੇਸ਼ਨ, ਕੰਜ਼ਿਊਮਰ ਰਾਈਟ ਆਰਗੇਨਾਈਜੇਸ਼ਨ, ਜੋ ਲੋਕ ਦੇ ਅਧਿਕਾਰਾਂ ਦੇ ਹਿੱਤਾਂ ਵਾ- ਬਾਰੇ ਸੰਘਰਸ਼ ਕਰ ਰਹੀ ਹੈ ਕਰ ਰਹੀ ਹੈ ਤੇ ਜੋ ਆਪਦਾ ਸਾਰੇ ਮੈਂਬਰ ਟਾਈਮ ਕੱਢ ਕੇ, ਸਮੁੱਚਾ ਟਾਈਮ ਕੱਢ ਕੇ, ਅਨਮੋਲ ਟਾਈਮ ਕੱਢ ਕੇ ਪਹੁੰਚਿਆ, ਉਹਨਾਂ ਦਾ ਮੈਂ ਸਾਰਿਆਂ ਦਾ welcome ਕਰਦਾ। ਸਾਡੇ ਮੁੱਖ ਮਹਿਮਾਨ ਥਾਣਾ ਨਿਹਾਲ ਸਿੰਘ ਵਾਲਾ S H O Puran Singh ji ਨੇ ਆਪਣਾ ਬਹੁਤ ਹੀ ਅਨਮੋਲ ਸਮਾਂ ਕੱਢ ਕੇ ਸਾਡੇ ਨਾਲ ਵਿਚਾਰ ਵਟਾਂਦਰਾ ਕੀਤਾ, ਜੋ ਸ਼ਹਿਰ ਦੀਆਂ ਸਮੱਸਿਆਵਾਂ ਨੇ, ਜੋ ਨਸ਼ੇ ਦੇ ਖਿਲਾਫ ਲਗਾ ਲਓ ਜਾਂ ਭ੍ਰਿਸ਼ਟਾਚਾਰ ਦੇ ਖਿਲਾਫ ਲਗਾ ਲਓ, ਇਸ ਤਰ੍ਹਾਂ ਕਿਸੇ ਦੇ ਕੋਈ ਕੰਮ ਨਹੀਂ ਹੋ ਰਹੇ ਉਹਨਾਂ ਦੇ ਅਗੇਂਸਟ ਲਗਾ ਲਓ ਤੇ ਉਸ ਲੈਵਲ ਤੇ ਸਾਡੇ ਵਿਚਾਰ ਵਟਾਂਦਰੇ ਹੋਏ। ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਤੇ ਭਰੋਸਾ ਦਿਵਾਇਆ ਵੀ ਪਹਿਲ ਦੇ ਆਧਾਰ ਤੇ ਤੁਹਾਡੇ ਸਾਰੇ ਜੋ ਵੀ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਬੈਠ ਕੇ ਕੱਢਿਆ ਜਾਵੇਗਾ, ਨਜਿੱਠਿਆ ਜਾਵੇਗਾ, ਵੀ ਪਰਿਵਾਰਕ ਲੇ- ਤੌਰ ਤੇ ਉਹਨਾਂ ਨੂੰ ਨਜਿੱਠਿਆ ਜਾਊਗਾ। ਇਸੇ ਤਰ੍ਹਾਂ ਹੀ ਸਾਡੇ ਕਾਫੀ ਟਾਈਮ ਤੋਂ ਦੋ ਤਿੰਨ ਵਾਰ ਪਹਿਲਾਂ ਐਸਡੀਐਮ ਮੈਮ ਆਪਣੇ ਸਵਾਤੀ ਜੀ, ਉਹਨਾਂ ਨੇ ਵੀ ਮੀਟਿੰਗਾਂ ਹੋ ਚੁੱਕੀਆਂ, ਉਹਨਾਂ ਨੇ ਵੀ ਸਾਨੂੰ ਭਰੋਸਾ ਜਤਾਇਆ ਹੈਗਾ ਜਾਂ ਹਾਂ ਬਹੁਤ ਸਾਥ ਦੇ ਵੀ ਰਹੇ ਆ ਸਾਡਾ। ਜਦ ਵੀ ਅਸੀਂ ਕਿਸੇ ਵੀ ਅਫਸਰ ਨੂੰ ਮਤਲਬ ਕਿ ਕਾਲ ਲਾਉਂਦੇ ਹਾਂ, ਸਾਨੂੰ ਪਹਿਲੀ ਕਾਲ ਤੇ ਹੀ ਸਾਡੇ ਮਤਲਬ ਕਿ ਜੋ ਵੀ ਪ੍ਰੋਬਲਮਾਂ ਆ ਰਹੀਆਂ ਆਪਣੇ ਸ਼ਹਿਰ ਦੇ ਵਿੱਚ ਕਿਸੇ ਵੀ ਕਿਸਮ ਦੀਆਂ, ਉਹ ਸਾਡੇ ਪਹਿਲ ਦੇ ਆਧਾਰ ਤੇ ਹੀ ਸੋਲੂਸ਼ਨ ਹੁੰਦੇ ਆ, ਹੱਲ ਹੁੰਦੇ ਆ। ਤੇ ਇਸ ਤਰ੍ਹਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਆਉਣ ਵਾਲੇ ਫਿਊਚਰ ਦੇ ਵੀ ਸਾਡੇ ਇਸੇ ਤਰ੍ਹਾਂ ਹੀ ਅ, ਸਾਡੇ ਸੰਗਠਨ ਦੇ ਕੰਮ ਹੁੰਦੇ ਰਹਿਣਗੇ। ਸਾਡੇ ਮੈਂਬਰ ਜੋ ਸਾਹਿਬਾਨ ਆਪਣਾ ਸਾਡਾ ਪੂਰਾ ਸਾਥ ਦੇ ਰਹੇ ਆ। ਸਾਡੀ ਜਿਹੜੀ ਇਹ ਸੰਗਠਨ ਬਣਿਆ, ਸਾਡੀ ਸੰਸਥਾ ਬਣੀ ਆ, ਤੇ ਸਾਡੀ ਹੋਰ ਮਜ਼ਬੂਤ ਹੁੰਦੀ ਜਾਏਗੀ ਤੇ ਇਹਨੂੰ ਅਸੀਂ ਹੋਰ ਹੀ ਮਜ਼ਬੂਤ ਕਰਾਂਗੇ।
ਅਸੀਂ ਸੀਆਰ ਵੱਲੋਂ ਕੱਲ੍ਹ ਇੱਕ ਛੋਟੀ ਜਿਹਾ ਮਸਲਾ ਲੈ ਕੇ ਐਸਓ ਸਾਹਿਬ ਨੂੰ ਮਿਲੇ ਸੀ, ਜਿਹੜਾ ਕਿ ਸਾਡੇ ਬੇਨਤੀ ਕਰਨ ਤੋਂ ਬਾਅਦ ਪੰਜ ਸੱਤ ਮਿੰਟਾਂ ਦੇ ਵਿੱਚ ਐਸਓ ਸਾਹਿਬ ਨੇ ਹੱਲ ਕੀਤਾ। ਅਸੀਂ ਅੱਜ ਉਹਨਾਂ ਨੂੰ ਸੀਆਰ ਦੀ ਟੀਮ ਵੱਲੋਂ ਅੱਜ ਬੁਲਾ ਕੇ ਚਾਲੀ ਤੋਂ ਪੰਜਾਹ ਬੰਦਿਆਂ ਨੇ ਸਨਮਾਨਿਤ ਕੀਤਾ ਤੇ ਐਸਓ ਸਾਹਿਬ ਨੇ ਵੀ ਸਾਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਕਿ ਤੁਸੀਂ ਰਾਤ ਨੂੰ ਆ ਜਾਓ, ਦਿਨ ਆ ਜਾਓ, ਟੈਲੀਫੋਨ ਕਰੋ, ਮੈਂ ਤੁਹਾਨੂੰ ਪੂਰਨ ਤੌਰ ਤੇ ਸਹਿਯੋਗ ਦਊਂਗਾ ਅਤੇ ਪਹਿਲਾਂ ਵੀ ਦੇ ਰਹੇ ਆ, ਆਉਣ ਵਾਲੇ ਸਮੇਂ 'ਚ ਵੀ ਦੇਣਗੇ। ਇਸ ਤਰ੍ਹਾਂ ਹੀ ਐਸਡੀਐਮ ਸਾਹਿਬ ਸਵਾਤੀ ਮੈਡਮ ਜੀ ਆ, ਅਸੀਂ ਉਹਨਾਂ ਨੂੰ ਵੀ ਦੋ ਚਾਰ ਵਾਰ ਮਿਲੇ, ਉਹਨਾਂ ਨੇ ਵੀ ਪੂਰਨ ਸਹਿਯੋਗ ਦਿੱਤਾ ਸਾਨੂੰ ਔਰ ਸਾਡੇ ਗਰੀਬ ਬੰਦਿਆਂ ਦੇ ਕੋਈ ਗਲਤ ਅਨਸਰਾਂ ਦੇ ਅਗੇਂਸਟ ਕੰਮ ਕਰਨ ਦਾ ਭਰੋਸਾ ਤੇ ਕਰ ਵੀ ਰਹੇ ਆ। ਅਸੀਂ ਪੂਰਨ ਸਬ ਡਿਵੀਜ਼ਨ ਦੇ ਪ੍ਰਸ਼ਾਸਨ ਦਾ ਸਾਡੀ ਸੀਆਰ ਟੀਮ ਵੱਲੋਂ ਧੰਨਵਾਦ ਕਰਦੇ ਹਾਂ। ਸਾਡੇ ਸਾਨੂੰ ਜਿਹੜੀ ਮਤਲਬ ਕਿ ਗਾਈਡੈਂਸ ਦੇ ਰਹੇ ਆ ਸਾਡੇ ਪ੍ਰਧਾਨ ਪੰਕਜ ਸੂਦ ਜੀ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਆ। ਆ ਸਾਡੀ ਟੀਮ ਅੱਗੇ ਤੋਂ ਵੀ ਬਿਹਤਰ ਕੰਮ ਕਰੂਗੀ, ਪ੍ਰਸ਼ਾਸਨ ਦੇ ਸਹਿਯੋਗ ਨਾਲ ਕਰੂਗੀ। ਅਸੀਂ ਕੋਈ ਵੀ ਗਲਤ ਨਾ ਕੰਮ ਕਰਾਂਗੇ, ਪ੍ਰਸ਼ਾਸਨ ਦੇ ਸਹਿਯੋਗ ਨਾਲ ਕਰਾਂਗੇ।
ਅੱਜ ਦੀ ਮੀਟਿੰਗ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਬਹੁਤ ਹੀ ਸਕਸੈਸਫੁਲ ਰਹੀ ਹੈ। ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਮਹਿ ਜੋ ਮੈਂਬਰ ਸੀਗੇ, ਉਹਨਾਂ ਦੀ ਵੀ ਹਾਜ਼ਰੀ, ਭਰਵਾਂ ਹੁੰਗਾਰਾ ਮਿਲਿਆ ਸਾਨੂੰ ਤੇ ਇਹਦੇ ਵਿੱਚ ਐਸਐਚਓ ਸਰਦਾਰ ਪੂਰਨ ਸਿੰਘ ਜੀ ਮੁੱਖ ਮਹਿਮਾਨ ਵਜੋਂ ਬੁਲਾਏ ਗਏ ਸੀਗੇ ਉਹਨਾਂ ਨੂੰ ਤੇ ਉਹਨਾਂ ਦੇ ਜੋ ਅੱਜ ਮੀਟਿੰਗ ਦੇ ਵਿੱਚ ਪਹੁੰਚਣ ਤੇ ਬਹੁਤ ਉਹਨਾਂ ਦੇ ਵਿਚਾਰ ਵੀ ਸੁਣੇ ਤੇ ਸਾਨੂੰ ਇਸ ਤਰ੍ਹਾਂ ਨਹੀਂ ਲੱਗਿਆ ਵੀ ਕਿਤੇ ਅਸੀਂ ਐਸਐਚਓ ਸਾਹਿਬ ਨਾਲ ਵੀ ਜਾਂ ਕਿਸੇ ਅਫਸਰ ਨਾਲ ਗੱਲ ਕਰ ਰਹੇ ਹਾਂ। ਸਾਨੂੰ ਇਹ ਲੱਗਿਆ ਵੀ ਅਸੀਂ ਆਪਦੇ ਭਰਾਵਾਂ ਨਾਲ ਗੱਲ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਸਾਨੂੰ ਭਰੋਸਾ ਦਿਲਾਇਆ ਗਿਆ ਵੀ ਜੋ ਵੀ ਸ਼ਹਿਰ ਦੀਆਂ ਕੋਈ ਵੀ ਸਮੱਸਿਆਵਾਂ ਹੋਣਗੀਆਂ, ਉਹ ਉਹਨਾਂ ਦੇ ਹਾਜ਼ਰੀ ਦੇ ਵਿੱਚ ਕੋਈ ਵੀ ਸਾਨੂੰ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ, ਉਹ ਤੁਰੰਤ ਉਹਨਾਂ ਦਾ ਹੱਲ ਕਰਕੇ ਦੇਣਗੇ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹ ਜੋ ਸੰਗਠਨ ਬਣਿਆ ਹੈ, ਪੰਕਜ ਸੂਦ ਜੀ ਜੀ ਪ੍ਰਧਾਨ ਹੈ ਸਾਡੇ, ਪੰਜਾਬ ਪ੍ਰਧਾਨ ਹੈ, ਉਹਨਾਂ ਦੀ ਰਹਿਨੁਮਾਈ ਵਿੱਚ ਇਹ ਬਣਿਆ ਹੈਗਾ। ਅਸੀਂ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਵੀ ਉਹਦੇ ਨਾਲ ਜੁੜੇ ਹਾਂ। ਮੈਨੂੰ ਜੁੜੇ ਨੂੰ ਬਹੁਤ ਘੱਟ ਸਮਾਂ ਹੋਇਆ, ਪੰਦਰਾਂ ਵੀਹ ਦੇ ਕਰੀਬ ਆ। ਜਦੋਂ ਉਹਨਾਂ ਦਾ ਅਸੀਂ ਦੇਖਿਆ ਸਾਰਾ ਕਾਰਜਵਾਰ ਜਾਂ ਜੋ ਵੀ ਕੁਝ ਕਰਦੇ ਸੀ, ਉਹਨਾਂ ਦੀ ਐਕਟੀਵਿਟੀ ਹੁੰਦੀ ਸੀਗੀ, ਉਹਦੇ ਨਾਲ ਅਸੀਂ ਪ੍ਰਭਾਵਿਤ ਹੋ ਕੇ ਅਸੀਂ ਇਹਦੇ ਵਿੱਚ ਜੁੜੇ ਹਾਂ। ਸਾਨੂੰ ਉਹਨਾਂ ਦੇ ਵਿਚਾਰ ਤੇ ਉਹਨਾਂ ਦੇ ਕੰਮਾਂ ਦਾ ਬਹੁਤ ਹੀ ਬਹੁਤ ਵਧੀਆ ਲੱਗਿਆ ਤੇ ਹੋਰ ਵੀ ਅਸੀਂ ਅੱਗੇ ਆਪਦੇ ਦੋਸਤਾਂ ਮਿੱਤਰਾਂ ਨੂੰ ਉਹ ਦੱਸਦੇ ਹਾਂ, ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ ਦੀ ਬਹੁਤ ਖੇਚਲ ਕਰਦੇ ਆ ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਉਹਨਾਂ ਨੇ ਸਮਾ ਇਹ ਕੰਮ ਕੀ ਹੈ, ਸਮਾਜ ਸੇਵੀ ਕੰਮ ਆ, ਕਿਸੇ ਦਾ ਇਹ ਪਰਸਨਲ ਨਹੀਂ ਗਾ। ਇਸ ਕਰਕੇ ਸਾਨੂੰ ਉਹ ਬਹੁਤ ਵਧੀਆ ਲੱਗਿਆ, ਇਸ ਦੇ ਵਿੱਚ ਅਸੀਂ ਜੁੜੇ ਆਂਗੇ ਤੇ ਅਸੀਂ ਧੰਨਵਾਦ ਕਰਦੇ ਆਂਗੇ ਸਮੁੱਚਾ ਜੋ ਵੀ ਅੱਜ ਮੀਡੀਆ ਦੇ ਆਏ ਹੈਗੇ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੇ ਜ਼ਰੀਏ ਹੀ ਸਾਡੀਆਂ ਇਹ ਗੱਲਾਂ ਜਿਹੜੀਆਂ ਹੈਗੀਆਂ ਜਾਂ ਸਾਡੇ ਇਹ ਕੰਮ ਆ ਜਾਂ ਅੱਜ ਦੀ ਜੋ ਵੀ ਮੀਟਿੰਗ ਹੋਈ ਆ ਵੀ ਉਹ ਸਾਰੇ ਪਬਲਿਕ ਹੋਊਗੀ ਤਾਂ ਹੀ ਉਹ ਜਾਗਰੂਕ ਹੋਊਗੀ ਤੇ ਅਸੀਂ ਮੀਡੀਆ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਧੰਨਵਾਦ ਇਸ ਆਰਗੇਨਾਈਜ਼ ਦਾ, ਸੰਸਥਾ ਦਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਪ੍ਰੋਗਰਾਮ ਲਿਖਿਆ ਤੇ ਗੱਲਬਾਤ ਕੀਤੀ। ਇਹ ਨਿਹਾਲ ਸਿੰਘ ਵਾਲਾ ਮੰਡੀ ਇੱਕ ਵਪਾਰਕ ਹੱਬ ਹੈ, ਵਪਾਰ ਸੰਸਥਾ ਹੈ। ਇੱਥੇ ਹਰ ਖਿੱਤੇ ਨਾਲ ਜੁੜੇ ਹੋਏ ਦੁਕਾਨਦਾਰ, ਸ਼ੈਲਰ ਮਾਲਕ, ਮਜ਼ਦੂਰ ਤੇ ਸਾਰੇ ਵਰਗੀ ਮੁਲਾਜ਼ਮ ਵਰਗ ਇੱਥੇ ਹਨ। ਇਹ ਸਮਾਜ ਸੇਵਾ ਸੰਸਥਾ ਨੇ ਕਈ ਗੱਲਾਂ ਨੋਟਿਸ ਵਿੱਚ ਲਿਆਂਦੀਆਂ ਨੇ। ਮੇਰੀ ਤੈਨਾਤੀ ਹੋਈ ਜਦੋਂ, ਉਹਦੇ ਵਿੱਚ ਮੈਂ ਗਸ਼ਤ ਇਲਾਕੇ ਵਿੱਚ ਕੀਤੀ ਅਫਸਰਾਂ ਦੇ ਹੁਕਮ ਨਾਲ। ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵਿਸ਼ੇਸ਼ ਹਦਾਇਤਾਂ ਨੇ ਕਿ ਜਨਤਾ ਦੇ ਜਾਨ ਮਾਲ ਦੀ ਹਿਫਾਜ਼ਤ ਕੀਤੀ ਯਕੀਨੀ ਬਣਾਈ ਜਾਵੇ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਹੈ ਮੁਹਿੰਮ ਚਲਾਈ ਜਾਵੇ। ਉਹਦੇ ਸਬੰਧ ਦੇ ਵਿੱਚ ਹੀ ਹੈਗੀ ਅਸੀਂ ਤਤਪਰ ਹਾਂ। ਤੋ ਇਹਨਾਂ ਨੇ ਉਚੇਚੇ ਤੌਰ ਤੇ ਬੁਲਾ ਕੇ ਜਿੰਨੇ ਕੁ ਅਸੀਂ ਕੰਮ ਕੀਤੇ ਹਨ ਚੰਗੇ, ਉਹਦੇ ਬਾਰੇ ਇਹਨਾਂ ਨੇ ਉਤਸ਼ਾਹਤ ਕੀਤਾ ਵੀ ਵਾਕਿਆ ਚੰਗਾ ਕੀਤਾ। ਜਿੰਨੀਆਂ ਕੁ ਇਹਨਾਂ ਨੇ ਗੱਲਾਂ ਜਾਂ ਹੋਰ ਕੋਈ ਸਮੱਸਿਆਵਾਂ ਨੇ ਸਮਾਜ ਦੀਆਂ, ਪਿੰਡ ਦੀਆਂ, ਸ਼ਹਿਰਾਂ ਦੀਆਂ, ਮੰਡੀ ਦੀਆਂ, ਉਹ ਦੱਸੀਆਂ ਨੇ, ਉਹਦੇ ਤੇ ਅਸੀਂ ਹੋਰ ਵਿਸ਼ੇਸ਼ ਧਿਆਨ ਦੇ ਕੇ ਅੱਗੇ ਭਵਿੱਖ ਵਿੱਚ ਕੰਮ ਕਰਨ ਲਈ ਵਚਨਬੱਧ ਹਾਂ।
ਸਰ, ਚੰਗੇ ਕ- ਕੰਮਾਂ ਦੀ ਗੱਲ ਕੀਤੀ ਹੈ ਤੁਸੀਂ। ਅਸੀਂ ਦੇਖਿਆ ਕਿ ਕੋਈ ਵੀ ਸਮਾਗਮ ਹੋਵੇ ਜਾਂ ਤੁਹਾਡੀਆਂ ਸੇਵਾਵਾਂ ਹੋਣ, ਮੁੱਖ ਮਹਿਮਾਨ ਵਜੋਂ ਤੁਹਾਨੂੰ ਬੁਲਾਇਆ ਜਾਂਦਾ, ਤੇ ਇੱਥੇ ਵੀ ਜਿਹੜੀ ਗੱਲ ਕੀਤੀ ਗਈ ਇਹਨਾਂ ਨੇ ਕਿ ਸਾਨੂੰ ਇਦਾਂ ਨਹੀਂ ਲੱਗਿਆ ਕਿ ਮੁਲਾਜ਼ਮ ਦੇ ਨਾਲ ਗੱਲ ਕਰੇ ਆ। ਅ, ਕੀ ਡਿਫਰੈਂਸ ਲੱਗਦਾ ਇਹ ਚੀਜ਼ ਦਾ ਲੋਕਾਂ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਭਾਈਚਾਰਕ ਸਾਂਝ ਜ਼ਰੂਰੀ ਹੈ। ਸਾਡੇ ਰੁਤਬੇ, ਸਾਡੀ ਹੈਸੀਅਤ, ਸਾਡੀ ਜਿਹੜੀ ਉਹ ਹਾਲਾਤ ਨੇ ਉਹ ਲਹਿਦਾ ਨੇ।
ਜੀ।
ਅੱਛਾ, ਸਭ ਤੋਂ ਪਹਿਲਾਂ ਸਾਡੇ ਵਿੱਚ ਇਨਸਾਨੀਅਤ ਹੋਣੀ ਜ਼ਰੂਰੀ ਹੈ। ਜੇ ਅਸੀਂ ਇਨਸਾਨ ਇਨਸਾਨ ਨਾਲ ਮੁਹੱਬਤ ਕਰਾਂਗੇ, ਦੁੱਖ ਸੁੱਖ ਚ ਸਾਂਝੀਵਾਲ ਹੋਵਾਂਗੇ, ਤਾਂ ਹੀ ਸਾਡਾ ਜਿਹੜਾ ਪੁਲਿਸ ਪੁਲਿਸ ਦਾ ਤੇ ਪਬਲਿਕ ਦਾ ਪਾੜਾ ਜਿਹੜਾ ਇਹ ਮਿਟ ਸਕਦਾ ਹੈ। ਮੇਰੀ ਕੋਸ਼ਿਸ਼ ਇਹੀ ਹੁੰਦੀ, ਅਫਸਰਾਂ ਨੇ ਇਹੀ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਨੇ ਵੀ ਤੁਸੀਂ ਪਬਲਿਕ ਦੇ ਨਾਲ ਇੱਕ ਪਰਿਵਾਰ ਬਣ ਕੇ ਵਿਚਰੋ, ਚੰਗੇ ਲੋਕਾਂ ਦੇ ਨਾਲ ਪਰਿਵਾਰ ਬਣ ਕੇ ਵਿਚਰੋ, ਜਿਹੜੇ ਸਮਾਜ ਦੇ ਮਾੜੇ ਅਨਸਰ ਹਨ ਉਹਨਾਂ ਦੇ ਖਿਲਾਫ ਡਟ ਜਾਓ। ਤੇ ਉਸੇ ਤਰ੍ਹਾਂ ਅਸੀਂ ਕਰ ਰਹੇ ਹਾਂ। ਇਹਨਾਂ ਨੇ ਪਿਆਰ ਦਿੱਤਾ, ਇੱਕ ਜਿਵੇਂ ਅਸੀਂ ਭੈਣ ਭਰਾ, ਚਾਚਾ ਤਾਇਆ, ਇੱਕ ਪਰਿਵਾਰਕ ਮੈਂਬਰ ਗੱਲਾਂ ਬਾਤਾਂ ਕਰਦੇ ਹਾਂ, ਮੈਨੂੰ ਐ ਫੀਲ ਹੋਇਆ ਵੀ ਜਿਵੇਂ ਮੈਂ ਆਪਦੇ ਪਰਿਵਾਰ ਵਿੱਚ ਬੈਠਾ, ਉਹੋ ਜਿਹਾ ਹੀ ਇਹਨਾਂ ਨੇ ਮੈਨੂੰ ਅੱਗੋਂ ਸਤਿਕਾਰ ਦਿੱਤਾ ਹੈ ਇੱਕ ਛੋਟਾ ਵੀਰ ਹੋਣ ਦੇ ਨਾਤੇ। ਤੇ ਇਹ ਤਾਂ ਮੇਰੇ ਨਾਲੋਂ ਜ਼ਿਆਦਾ ਇਹ ਭਰਾ ਹੀ ਦੱਸ ਸਕਦੇ ਨੇ ਕਿ ਇਹਨਾਂ ਨੂੰ ਕੀ ਚੰਗਾ ਲੱਗਾ ਹੈ। ਮੈਂ ਤਾਂ ਇੱਕ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਦਾ ਇੱਕ ਨੁਮਾਇੰਦਾ ਹੋਣ ਦੇ ਕਰਕੇ ਚੌਵੀ ਘੰਟੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ, ਅੱਜ ਵੀ ਹਾਂ ਤੇ ਹਮੇਸ਼ਾ ਰਵਾਂਗਾ।